ਸਟਾਈਲ ਵਾਲ ਵੀ ਬੱਬੂ ਮਾਨ ਵਾਂਗੂ ਕਰਦਾ, ਵਾਲ ਵੀ ਬੱਬੂ ਮਾਨ ਵਾਲੇ ਨੇ ਮਿੱਤਰੋ।
ਹਾਂ, ਵਾਲ ਵੀ ਬੱਬੂ ਮਾਨ ਵਾਲੀ ਨੇ।
ਬਹੁਤ ਟਾਈਮ ਬਾਅਦ ਮਿਲਿਆ ਯਾਰ ਤੂੰ ਵੀ, ਕਿੱਧਰ ਹੋ ਗਿਆ ਸੀ ਇਦਾਂ ਜਾਂਦੀ?
ਹੋਰ ਬਸ ਇੱਥੇ ਹੀ ਕੰਮਾਂ ਕਾਰਾਂ 'ਚ।
ਹਾਂ, ਹੋਰ ਸਹੀ ਗੱਲ ਆ।
ਪਹਿਲਾਂ ਵਿਹਲੇ ਹੁੰਦੇ ਸੀ ਉਦੋਂ ਰੋਜ਼ ਮਿਲਦੇ ਸੀ, ਹੁਣ ਕੰਮਾਂ ਕਾਰਾਂ 'ਚ ਰੁੱਝ ਗਏ ਬਸ।
ਕਿਤੇ ਆ ਬਸ ਕਹਿਣ ਆਉਂਦਾ ਲੱਖੇ ਸਾਡਾ ਤਾਂ ਵੀ ਨਸ਼ਿਆਂ ਪੱਤਿਆਂ ਚੋਂ ਨਿਕਲੋ, ਕੋਈ ਫਾਇਦਾ ਨਹੀਂ ਹੈ, ਮਿਹਨਤ ਕਰੋ ਹੈ।
ਨਸ਼ੇ ਤੋਂ ਬਚੋ, ਕੰਮ ਕਰੋ, ਮਿਹਨਤ ਕਰੋ, ਹਾਂ ਕੰਮ ਕਰੋ।
ਠੀਕ ਹੈ, ਕੰਡਾ ਬੰਨਣਾ ਆਪਾਂ ਸੈਂਤੀ ਕਿਲੋ ਦੀ ਭਰਤੀ ਹੈ, ਛੇ ਸੌ ਗ੍ਰਾਮ ਦਾ ਗੱਟਾ। ਠੀਕ ਹੈ, ਖੁਸ਼ ਆ ਹੁਣ ਤੂੰ? ਤੈਨੂੰ ਦਾਣੇ ਬਹੁਤ
हाँ खुश है, खुश है जी, छोड़ दिए तो खुश है, पूरा खुश है हम लोग।
ਛੋੜ ਦਈਏ, ਖੁਸ਼ ਮਿੱਤਰੋ। ਆਪਣੇ ਆਹ ਸੀ ਪਰਚੀ ਬਾਈ, ਜਿਵੇਂ ਤੁਹਾਨੂੰ ਕਿਹਾ ਸੀ ਜਮਾ ਹੀ ਦਿਖਾਵਾਂਗੇ। ਚਾਰਜ ਆਪਣਾ ਕਰਤਾ ਬਾਈ, ਕਢਾ ਲਿਆਏ ਸੀ ਜਿਹੜਾ, ਠੀਕ ਆ, ਲਾਤਾ ਦੁਬਾਰੇ ਪੱਖਾ।
ਜੀ ਕਰਦਾ ਵੇ ਜੀ ਕਰਦਾ ਤੁਨ ਕੋਲ ਬਿਠਾਵਾਂ, ਜੀ ਕਰਦਾ ਇੱਕ ਵਾਰੀ, ਓ ਇੱਕ ਵਾਰੀ ਤੂੰ ਸੀਨੇ ਨਾਲ ਲੱਗ ਸੋਹਣੀਏ, ਵੱਲੇ ਵੱਲੇ ਤੂੰ ਸੀਨੇ ਨਾਲ ਲੱਗ ਸੋਹਣੀਏ।
ਬਾਈ ਇਹਨੂੰ ਭੰਗੜਾ ਵੀ ਆਉਂਦਾ, ਬੱਬੂ ਮਾਨ ਦਾ ਫੈਨ ਵੀ ਆ ਇਹ।
ਇੱਕ ਵਾਰੀ ਤੂੰ ਜੋ ਕਹੀ ਦੀ ਸੁਣ ਲਾ, ਔਰ ਕੁਛ ਵੀ ਨਾ ਜਾਈਏ ਨਸੀਬਾ ਮਨੂ ਤੂੰ ਸੀਨੇ ਨਾਲ ਵਗ ਚਲੀਏ।
ਹਾਂ, ਕਿਆ ਬਾਤ, ਭੰਗੜਾ ਵੀ ਆਉਂਦਾ, ਭੰਗੜਾ ਵੀ ਪਾ ਦੇ ਸਟੈਪ।
ਨੱਚ ਕੇ ਦਿਖਾ ਦੇ, ਨੱਚ ਕੇ, ਨੱਚ ਕੇ।
ਪੰਜਾਬੀ ਭੰਗੜਾ ਬਾਈ ਨਹੀਂ, ਪੰਜਾਬੀਆਂ ਨੂੰ ਨਹੀਂ ਆਉਂਦਾ, ਵੀਰ ਨੂੰ ਬਹੁਤ ਸੋਹਣਾ ਭੰਗੜਾ ਆਉਂਦਾ। ਪਾਈ ਯਾਰ ਦੋ ਸਟੈਪ ਚੱਕ ਦੇ। ਹਾਂ
ਉਹ ਵਰਿੰਦਰ ਹੋ ਜਾ ਖੜਾ।
ਚੱਲ ਆ ਦੇਖ, ਭੰਗੜਾ ਬਾਈ ਨਹੀਂ ਆਉਂਦਾ ਨਹੀਂ ਕਿਸੇ ਨੂੰ, ਪੰਜਾਬੀਆਂ ਨੂੰ ਨਹੀਂ ਆਉਂਦਾ ਯਾਰ, ਸਾਨੂੰ ਖੁਦ ਨਹੀਂ ਆਉਂਦਾ।
ਹੈਂ। ਉਹ ਗਾਣਾ ਵੀ ਨਾਲ ਨਾਲ ਹੀ ਗਾ ਦੇ ਬੱਬੂ ਮਾਨ ਦਾ।
ਆ ਦੇਖ, ਮੈਂ ਦਿਸਣਾ ਵਿੱਚ, ਕਿਆ ਸਟੈਪ ਯਾਰ,
ਤੂੰ ਵੀ ਕਰ ਦੇ।
ਨਾਲ ਉਹ ਵੀ ਕਰਦਾ, ਕਿਆ ਬਾਤ ਯਾਰ, ਪੂਰੀ ਫੀਲਿੰਗ ਯਾਰ। ਇਹ ਆ ਖੁਸ਼ੀ ਮਿੱਤਰੋ, ਟਿਕਾਣਾ ਹੀ ਨਹੀਂ ਕੋਈ। ਕਿਉਂ ਪੈਂਦਾ ਭੰਗੜਾ ਬੱਬੂ ਮਾਨ ਤੇ ਐ ਨਚਾਉਂਦਾ ਬੱਬੂ ਮਾਨ। ਕਿਉਂ ਸਟੈਪ ਵੀ ਉਵੇਂ ਕਰਦਾ ਆ। ਤੇਰੀ ਲੱਤ, ਕਿਆ ਬਾਤਾਂ ਯਾਰ। ਹਾਲੇ ਥੋੜੀ ਜਿਹੀ ਕਹਿੰਦਾ ਬਾਜ ਦੀ ਦਿੱਕਤ ਆਉਂਦੀ ਐ। ਓ ਤੇਰੀ ਕਿਆ ਬਾਤ ਹੈ।
स्टाइल मारि देलक कनि बिहारी वाला स्टाइल मारि देलक एगो ओहो बात।
ਕਿਉਂ ਓ ਤਮਾ ਉਵੇਂ ਕਰਦਾ ਸਟਾਈਲ।
ठीक है।
ਐ ਸਟਾਈਲ ਵਾਲ ਵੀ ਬੱਬੂ ਮਾਨ ਵਾਂਗੂ ਕਰਦਾ, ਆਹ
ਹਾਂ, ਵਾਲ ਵੀ ਬੱਬੂ ਮਾਨ ਵਾਲੀ ਨੇ।
ਵਾਲ ਵੀ ਬੱਬੂ ਮਾਨ ਵਾਲੇ ਨੇ ਮਿੱਤਰੋ।
ਨੇ ਬਈ ਯਾਰ ਮਿਹਨਤ ਕਰਨ ਵਾਲੇ ਲੋਕ ਨੇ ਯਾਰ, ਹੁਣ ਇਹਨਾਂ ਨੂੰ ਕੀ ਨਫ਼ਰਤ ਕਰੂ ਬੰਦਾ ਯਾਰ, ਮਿਹਨਤ ਕਰਦੇ ਨੇ, ਖੁਸ਼ ਨੇ। ਆਹ ਤਾਂ ਕੋਈ ਸਕੂਨ ਹੀ ਨਹੀਂ, ਮਤਲਬ ਕਿ ਆਹ ਖੁਸ਼ੀ ਯਾਰ ਪੈਸੇ ਨਾਲ ਖਰੀਦੀ ਜਾਊ ਕਿਤੇ? ਨਹੀਂ ਬਾਈ।
ਤੇ ਲਾਉਣੀ ਐ ਉਡਾਰੀਆਂ।
ये अखनी वीडियो बनै छै ना।
ਅੱਗੀ ਕਬੂਤਰੀਏ ਕਿਉਂ ਤੇਰੀ ਓਏ ਕਮਾਲ ਹੀ ਕਰਦਾ ਯਾਰ।
खाना बड़ा उठबै छै।
ਆਏ ਹਾਏ ਹਾਏ ਹਾਏ,
वहाँ देखो, वहाँ से वीडियो बना रहा लेके देखो, वहाँ से
ਜਦੋਂ ਮਿਊਜ਼ਿਕ ਚੇਂਜ ਹੋ ਜਾਂਦਾ
ओतऽ से रील
उसका देखो, वहाँ देखो डेयरी पर
ਉਹਦੀ ਸਟੈਪ ਆ।
ओन्ने देखै छै।
ਐ
एतऽ तक एतै धरे।
हाँ, आबि गेल, घिचा लेलकै।
चले थे घीच लेता।
कवर लगे मे बनै छै।
जूम करके मारेगा।
ਐ
पंगरा साले।
ਕਿਉਂ ਮੰਨਦੇ ਹੋ ਬਾਈ? ਆ ਤੇਰੀ ਹਾਂ ਗਿਫਟੀ ਬਾਤ ਆ, ਕਿਆ ਬਾਤ ਆ।
ਕੱਬਾ ਯਾਰ ਪੂਰਾ ਤਾਂ।
ਕਬੂਤਰੀਏ ਕਬੂਤਰੀ ਵੀ ਖਿੱਚ ਲਈ ਵਿੱਚ ਬਾਈ। ਕਿਆ ਬਾਤ ਇਹਦੀ ਬਾਈ, ਕੋਈ ਕੀਮਤ ਹੀ ਨਹੀਂ ਯਾਰ ਆ ਖੁਸ਼ੀ ਦੀ।
ਉਹ ਉੱਡ ਗਈ ਬਾਈ ਛਤਰੀ ਤੋਂ ਕਬੂਤਰੀ ਦਾ।
ਉਹ ਭੱਜ ਗਈ ਕਬੂਤਰੀ, ਫੜ ਲਈ ਸੀ, ਲਾਹ ਤਾਂ ਲਈ ਸੀ। ਬੱਬੂ ਮਾਨ ਨੇ ਕਹਿਣਾ ਸਾਈਡ Song ਗਾਣੇ ਤੇ ਨਚਾ ਤੇ ਗਿਫਟੀ ਇਹ ਹੈਂ। ਸਾਈਡ Song ਤੇ ਪਾਉਂਦਾ ਭੰਗੜਾ, ਸਾਈਡ Song ਹੀ ਆਉਂਦਾ। ਲੰਘਦਾ ਗਲੀ 'ਚ ਜਦੋਂ ਮਾਨ ਸੀ।
हुडा जाना मारना पंगा तो जाको हुडा ये भी है मरिए अगर पीता तभी पकड़ा पाते।
ओना ताल नहि पकड़ै छै।
आरती के हमरा सुन के मंगनी में
ਹੈਂ ਕਿਆ ਬਣ ਗਈ ਗੱਲ ਪੂਰੀ ਓਏ। ਹਾਏ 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 ਹਾਏ, ਕਿਆ ਬਾਤ, ਪੂਰਾ ਖੁੱਭ ਹੀ ਗਿਆ ਬਾਈ ਮਿੱਤਰੋ, ਗਾਣੇ ਜੀ ਬਾਗਿਆ ਗਾਹਾਂ ਏ।
देखो उसको देखो।
ਓਏ ਕਿਆ ਬਾਤ ਹੈ। ਠੇਕੇਦਾਰ ਫਿਰ ਹੁਣ ਕਦੋਂ ਭਰ ਦੇਂਗਾ ਆਪਣੀ ਜੀਰੀ?
शाम में पता कर लेना, बड़ीन से बात कर लेंगे।
ਅੱਜ ਭਰਦਾ ਨਹੀਂ?
वो भर तो देंगे, चेक करा के फिर न भरेंगे।
ਚੈੱਕ ਤਾਂ ਸੁੱਕੀ ਆ ਆਪਣੀ ਜੀਰੀ ਯਾਰ।
तो सुखा तो हैगा, मशीन लाने गया भरने वाला, वो आ जाएगा, चेक करके भर देंगे।
ਅੱਛਾ ਬਸ ਠੀਕ ਆ, ਓਕੇ ਜੀ, thank you. ਚੱਲ ਗਿਫਟੀ ਰੇ ਵਾਲਿਆਂ ਕੋਲੇ ਚੱਲੀਏ ਫਿਰ ਆਪਾਂ। ਹਾਂਜੀ ਕੀ ਹਾਲ ਨੇ ਹੈਪੀ ਬਾਬਾ ਜੀ?
ਠੀਕ ਠਾਕ ਵੀਰੇ, ਵਧੀਆ, ਤੁਸੀਂ ਸੁਣਾਓ?
ਹੋਰ ਕਿਆ ਬਾਤ ਆ ਯਾਰ।
ਚੜ੍ਹਦੀ ਕਲਾ।
ਹਾਂ ਜਮਾ ਜਮਾ। ਹੁਣ ਦੱਸੋ ਹੈਪੀ ਜੀ ਕਿਆ ਹਾਲ ਨੇ?
ਬਹੁਤ ਵਧੀਆ ਵੀਰੇ।
ਬਹੁਤ ਟਾਈਮ ਬਾਅਦ ਮਿਲਿਆ ਯਾਰ ਤੂੰ ਵੀ, ਕਿੱਧਰ ਹੋ ਗਿਆ ਸੀ ਇੱਦਾਂ ਜਾਂਦੀ?
ਹੋਰ ਬਸ ਇੱਥੇ ਹੀ ਕੰਮਾਂ ਕਾਰਾਂ 'ਚ, ਪਹਿਲਾਂ ਵਿਹਲੇ ਹੁੰਦੇ ਸੀ ਉਦੋਂ ਰੋਜ਼ ਮਿਲਦੇ ਸੀ, ਹੁਣ ਕੰਮਾਂ ਕਾਰਾਂ 'ਚ ਰੁੱਝ ਗਏ ਬਸ।
ਹਾਂ ਹੋਰ ਸਹੀ ਗੱਲ ਆ, ਕਿਤੇ ਆਹ ਬੱਸ ਚੜ ਜਾਂਦੇ, ਕਿਤੇ ਕਿੱਧਰ ਚੜ ਜਾਂਦੇ ਹੈ ਹੈਪੀ ਬਾਲਿਆ।
ਹਾਂ, ਐਸ਼ਾਂ ਹੀ ਲੈਤੀਆਂ ਨੇ ਆਪਾਂ ਤਾਂ।
ਸਹੀ ਗੱਲ ਆ। ਨਾ ਹੁਣ ਜ਼ਿੰਦਗੀ ਕਿਵੇਂ ਚੱਲਦੀ ਆ?
ਜ਼ਿੰਦਗੀ ਬਹੁਤ ਵਧੀਆ।
ਓਕੇ ਰਿਪੋਰਟ।
ਹਾਂ, ਬਸ ਇੱਥੇ ਹੀ ਕੰਮ ਕਾਰ ਕਰੀ ਜਾਂਦੇ ਆ।
ਕਿੱਥੇ ਹੁਣਾ? ਬਲੌਗ ਦੇਖਦਾ ਹੁਣ ਆਪਣੇ?
ਹਾਂ ਜ਼ਰੂਰ।
ਦੱਸ ਕਿਵੇਂ ਲੱਗਦੇ ਨੇ ਫਿਰ ਦਰਸ਼ਕਾਂ ਨੂੰ?
ਬਹੁਤ ਵਧੀਆ, ਬਹੁਤ ਵਧੀਆ, ਪੂਰੇ ਵਧੀਆ।
ਹੈ ਵਧੀਆ ਲੱਗਦੇ ਨੇ?
ਤੜਕੇ ਵਾਲੇ ਵੀ ਜਿਹੜੇ ਤੂੰ ਪਾਉਣਾ ਉਹ ਵੀ ਬਹੁਤ ਵਧੀਆ ਹੁੰਦੇ ਨੇ।
ਹਾਂ, ਪੈਂਦੀ ਆ ਖਾਨੇ ਕੋਈ ਗੱਲ ਆ?
ਹਾਂ ਹਾਂ ਜਮਾ।
ਹਾਂ, ਨਹੀਂ ਹੁਣ ਸੈੱਟ ਆ, ਊਂ ਦੱਸ ਮੈਨੂੰ ਵੀ ਸੈੱਟ ਆ ਜ਼ਿੰਦਗੀ?
ਹਾਂ ਹਾਂ ਜਮਾ ਜਮਾ।
ਵਧੀਆ ਯਾਰ, ਕੁਛ ਨਹੀਂ।
ਆਪਦੀ ਲਾਈਫ 'ਚ ਵਧੀਆ ਜ਼ਿੰਦਗੀ ਬੱਚਿਆਂ ਨਾਲ ਜੀਣੇ ਆ ਵੀਰੇ।
ਹਾਂ, ਅਸੀਂ ਵੀ ਬਾਈ ਗਲਤ ਲਾਈਨ ਚੜ ਗਏ ਸੀ ਹੈਪੀ ਵਾ, ਤਾਂਹੀਓ ਅਸੀਂ ਇਕੱਠੇ ਹੁੰਦੇ ਯਾਰ ਪਹਿਲਾਂ, ਕਿਤੇ ਸੰਗਰੂਰ ਲੰਘ ਜਾਂਦੇ, ਕਿਤੇ ਬਰਨਾਲੇ, ਹਨਾ।
ਹਾਂ ਸਹੀ ਗੱਲ ਹੈ।
ਨਸ਼ਾ ਯਾਰ ਸੋਚ ਹੀ ਬੰਦੇ ਦੀ ਜਮਾ ਚੇਂਜ ਕਰ ਦਿੰਦਾ, ਕਿਉਂ ਹੈਪੀ?
ਹਾਂਜੀ ਹਾਂ, ਫੇਰ ਹੀ ਪਤਾ ਲੱਗਦਾ ਹੈ।
ਜਦੋਂ ਨਿਕਲਦਾ ਇਹ ਚੋਂ ਪਤਾ ਫੇਰ ਲੱਗਦਾ ਬੰਦੇ ਨੂੰ, ਹਨਾ, ਵੀ ਬਹੁਤ ਯਾਰ ਕਿਤੇ ਸੰਦੀਪ ਕੋਲੇ, ਕਿਤੇ ਲਵੀਨ, ਲਵ ਉਹਦੇ ਕੋਲੇ ਲਵਲੀਨ ਆਏ ਬਾਈ।
ਹਮ। ਹਾਂ ਹਾਂ
ਬਹੁਤ ਯਾਰ ਜ਼ਿੰਦਗੀ 'ਚ ਜਿਵੇਂ ਅਸੀਂ ਕਹਿੰਦੇ ਆ ਸਿੱਖਿਆ ਫਿਰ ਉਹ ਤੋਂ ਹੀ ਜਾਂਦਾ। ਜਦੋਂ ਆਪਾਂ ਕੋਈ ਗਲਤ ਰਾਹ ਚੜ ਜਾਂਦੇ ਆ, ਫਿਰ ਉਹਦੀਆਂ ਆਪਾਂ ਨੂੰ ਬੁਰਾਈਆਂ ਪਤਾ ਲੱਗਦਾ, ਫੇਰ ਸਿੱਖਿਆ ਮਿਲਦੀ ਆ।
ਹਾਂ ਹਾਂ। ਇਹ ਨਹੀਂ, ਇਹ ਬਾਅਦ ਚੋਂ ਹੀ ਪਤਾ ਲੱਗਦਾ ਹੁੰਦਾ, ਪਹਿਲਾਂ ਨਹੀਂ, ਪਹਿਲਾਂ ਆਪਾਂ।
ਹਾਂ ਹਨਾ, ਉਦੋਂ ਤਾਂ ਅਸੀਂ ਤਾਂਹੀਓ ਮੈਂ ਨਵਿਆਂ ਨੂੰ ਹੀ ਦੱਸਦਾ ਵੀ ਚੌੜ ਚੂੜ ਚ ਨਸ਼ੇ 'ਚ ਨਾ ਲੱਗ ਜਾਓ ਮਿੱਤਰੋ, ਹੈਂ, ਜ਼ਿੰਦਗੀ ਬਰਬਾਦ ਕਰ ਦਿੰਦਾ, ਤਬਾਹ ਕਰ ਦਿੰਦਾ, ਐਡੀ ਭੈੜੀ ਗੁਲਾਮੀ ਆ ਨਸ਼ੇ ਦੀ।
ਹਾਂ ਸਹੀ ਗੱਲ ਹੈ, ਕੋਈ ਫਾਇਦਾ ਨਹੀਂ। ਜਦੋਂ ਚਾਲੀ ਕੁ ਸਾਲ ਤੋਂ ਬਾਅਦ ਬੰਦਾ ਹੋ ਜਾਂਦਾ ਉਦੋਂ ਪਤਾ ਲੱਗਦਾ ਵੀ ਹਾਂ, ਉਦੋਂ ਪਛਤਾਉਂਦਾ ਫਿਰ ਬੰਦਾ, ਉਦੋਂ ਵੇਲਾ ਹੱਥ ਆਉਂਦਾ ਨਹੀਂ।
ਹਾਂ ਬਹੁਤ, ਹਾਂ ਫਿਰ ਉਹੀ ਤਾਂ ਗੱਲ ਆ, ਤਾਂਹੀਓ ਤਾਂ ਮੈਂ ਕਹਿਣਾ ਵੀ ਅਸੀਂ ਪਛਤਾਉਂਦੇ ਯਾਰ, ਤੁਸੀਂ ਨਾ ਪਛਤਾਓ, ਹਨਾ, ਵੀ ਇਹ ਰਾਹ ਨਾ ਚੜੋ, ਹੋਰ ਕੁਛ ਮਰਜ਼ੀ ਕਰੀ ਜਾਓ ਯਾਰ, ਵੀ ਨਸ਼ਾ ਨਾ ਕਰੋ, ਹੈਂ।
ਹਾਂ ਸਹੀ ਗੱਲ ਹੈ। ਹਾਂ ਵਧੀਆ ਭਰਾਵੋ, ਬਚ ਕੇ ਰਹੋ।
ਬਾਕੀ ਹੈਪੀ ਨੂੰ ਪਤਾ ਹੀ ਬਾਈ, ਜਾਣਦੇ ਹੋ ਯਾਰ ਸਾਨੂੰ ਸਾਰਿਆਂ ਨੂੰ, ਅਗਲੇ ਨੂੰ ਪਤਾ ਹੀ ਹੁੰਦਾ ਹਨਾ ਵੀ ਆ ਗਲਤ ਰਾਹ ਚੜੇ, ਹੁਣ ਸੈੱਟ ਆ, ਹੁਣ ਦੇਖ ਕੇ ਵੀ ਹੈਪੀ ਐਂ ਲੱਗਦਾ ਯਾਰ ਵੀ ਠੀਕ ਆ, ਕਿਆ ਬਾਤ ਆ।
ਹਾਂ ਹਾਂ ਵਧੀਆ।
ਹੋਰ ਜੀ ਪ੍ਰਿੰਸ ਜੀ,
ਠੀਕ ਹੈ ਵੀਰੇ, ਠੀਕ ਹੈ ਜਮਾ ਓਕੇ।
ਇਹ ਵੀ ਦੇਖਦੇ ਨੇ ਆਪਣੇ ਬਲੌਗ, ਇਹਨਾਂ ਦਾ ਪਾਤਾ ਪਹਿਲਾਂ ਆਪਾਂ।
ਹਾਂ ਹਾਂ ਚਲੋ ਠੀਕ ਆ ਵੀਰੇ।
ਓਕੇ ਜੀ,
ਮੰਡੀ 'ਚ ਹੈਪੀ ਉਹਨਾਂ ਨੂੰ ਮਿਲ ਕੇ ਆ ਗਏ ਸੀ ਘਰ ਆਪਾਂ ਬਾਈ ਕੋਲੇ। ਬਾਈ ਦੀ ਡਿਊਟੀ ਲਾਈ ਸੀ ਆਪਾਂ ਆਲੇ ਦੁਆਲੇ ਘਰ 'ਚ ਵੱਢਣ ਦੀ।
ਅਸੀਂ ਨਾਲ ਸੈੱਟ ਆ ਕੰਮ ਹੈ।
ਕਸ਼ੀਆਂ ਲੋਟ ਆਈ
ਹੂੰ ਜਿਵੇਂ ਤੈਨੂੰ ਲੋਟ ਲੱਗਦਾ ਯਾਰ।
ਬਸ ਨਹੀਂ ਮੈਂ ਚੱਲ
ਹੁਣ ਤਾਂ ਹੱਥ ਧੁੱਪ ਵਧੀਆ ਲੱਗਦੀ ਐ, ਕੇਰਾਂ ਜੀ ਤਾਂ ਵਿਚਲੀ ਠੰਡ ਜੀ ਤਾਂ ਹੋ ਜਾਂਦੀ ਐ, ਆਥਣੇ ਤਾਂ ਫੁੱਲ ਹੀ ਹੁੰਦੀ ਐ।
ਰਾਤ ਨੂੰ ਹੋਣ ਲੱਗ ਗਈ ਜੀ ਹੁਣ।
ਹੂੰ ਵੀ ਵੱਡੇ ਜਾ ਗਏ ਨੇ ਮਿੱਤਰੋ ਆਪਣੇ ਆ, ਚਾਚੇ ਕਹਿੰਦੇ ਵੀ ਵੜਤੇ, ਹੁਣ ਜਗਦੇਵ ਚਾਚਾ ਆਪਣੇ ਵੜ ਦੇਣਗੇ। ਚਾਚਾ ਨਾਲ ਨਿਬੜ ਰਿਹਾ, ਦਿਖਾਉਣੇ ਤੁਹਾਨੂੰ। ਫਿਰ ਆਏ ਸੀ ਮਿੱਤਰੋ ਲੱਖੇ ਦੇ ਆਪਣੇ ਯਾਰ ਲਖਵਿੰਦਰ ਸਿੰਘ ਲੱਖਾ, ਆ ਬੈਨਰ ਜੇ ਵੀ ਨਵੇਂ ਲਵਾ ਦੇ ਲੱਖੇ। ਹੁਣ ਜੱਜਦੀ ਆ ਨਾ ਦੁਕਾਨ ਆ, ਟੌਰ ਹੁਣ ਬਣੀ ਐ। ਚੈਨ ਜੀ ਬਾਹਲੀ ਕੜ ਕੜ ਕਰਦੀ ਸੀ ਲੱਖੇ, ਘੌਲ ਹੋਈ ਪਈ ਸੀ ਫਿਰ।
ਬਸ ਬਈ ਅੜੀ ਕੱਢ ਦਿੰਦੇ ਆ।
ਹਾਂ ਅੜੀਆਂ ਬਾਈ, ਇੱਕ ਤਾਂ ਊਂ ਕਹਿੰਦੇ ਨੇ ਅੜੀ, ਇਹ ਆ ਅੜੀਆਂ ਕੱਢਦਾ ਬੰਦਾ, ਖਤਰਨਾਕ ਹੀ ਆ ਪੂਰਾ ਇਹ। ਹਰੀਗੜ੍ਹ ਵਾਲਾ ਤਾਂ ਜਾਣਦੇ ਨੇ, ਹਰੀਗੜ੍ਹ ਤੋਂ ਹੀ ਖਾਸ ਪਿੰਡ ਹਰੀਗੜ੍ਹ ਹੀ ਆ ਤੇਰਾ?
ਹਾਂ ਬਾਈ।
ਹਰੀਗੜ੍ਹ ਦੇ ਬਹੁਤ ਜੁੜੇ ਹੋਏ ਨੇ ਆਪਣੇ ਨਾਲ ਲੱਖੇ, ਬਹੁਤ ਪਿਆਰ ਹੋਈ ਹਰੀਗੜ੍ਹ ਨਾਲ ਸ਼ੁਰੂ ਤੋਂ ਹੀ ਵੱਧ ਰਿਹਾ।
ਅੱਛਾ, ਚੰਗੀ ਗੱਲ ਆ, ਚੰਗੇ ਕੰਮਾਂ ਨੂੰ ਸਲਾਮਾਂ ਨੇ।
ਹਾਂ ਹਾਂ, ਹੋਰ ਲੋਟ ਹੈ?
ਵਧੀਆ ਵਧੀਆ, ਤੂੰ ਸੁਣਾ।
ਹੋਰ ਵਧੀਆ ਬਸ ਆ, ਪੂਰਾ ਓਕੇ ਰਿਪੋਰਟ ਆ।
ਕਹਿਣ ਆਉਂਦਾ ਲੱਖੇ ਸਾਡਾ ਤਾਂ ਵੀ ਨਸ਼ਿਆਂ ਪੱਤਿਆਂ ਚੋਂ ਨਿਕਲੋ, ਕੋਈ ਫਾਇਦਾ ਨਹੀਂ ਹੈ, ਮਿਹਨਤ ਕਰੋ ਹੈ,
ਚੰਗ- ਨਸ਼ੇ ਨਸ਼ੇ ਤੋਂ ਬਚੋ, ਕੰਮ ਕਰੋ, ਮਿਹਨਤ ਕਰੋ। ਹਾਂ, ਕੰਮ ਕਰੋ, ਨਸ਼ੇ ਤੋਂ ਬਚੋ।
ਜੇ ਕਿਸੇ ਦੇ ਕੰਨ 'ਚ ਪਈ ਜੂ ਵਧੀਆ ਯਾਰ, ਨਹੀਂ ਤਾਂ ਫਿਰ ਦੀਂਦਾ ਹੀ ਆ ਜੇ ਮੈਂ ਕਹਿਣਾ ਹੁਣਾ ਹੈ, ਪਤਾ ਹੀ ਆ।
ਹਾਂ ਹਾਂ, ਨਹੀਂ ਤਾਂ ਬਸ ਫਿਰ ਤਾਹਾਂ ਤਾਂ ਹੀ ਹੈ ਕੰਮ।
ਹਾਂ, ਹੋਰ ਤੂੰ ਸੁਣਾ ਕਿਵੇਂ ਚੱਲਦਾ ਕੰਮ ਕਾਰ?
ਹੂੰ। ਪੂਰਾ ਪੂਰਾ ਵਧੀਆ ਬਾਈ, ਕਿਰਪਾ ਮਾ ਤੁਹਾਡੀ।
ਓਕੇ ਰਿਪੋਰਟ? ਬਸ ਵਧੀਆ ਯਾਰ, ਮਾਲਕ ਦੀ ਕਿਰਪਾ ਦਾ। ਬਾਈ ਆ ਬਾਈ, ਕੰਮ ਕੁੰਮ ਕਰਾਉਣਾ ਹੁੰਦਾ ਕਦੋਂ ਮਰਜੀ ਮੋਟਰਸਾਈਕਲ ਤੇ ਕਦੋਂ ਮਰਜੀ ਆਓ।
ਜਦੋਂ ਜਦੋਂ ਮਰਜ਼ੀ ਆਓ ਬਾਈ, ਜਦੋਂ ਮਰਜ਼ੀ।
ਹਾਂ, ਚੌਵੀ ਘੰਟੇ।
ਹੋਰ ਸੁਣਾ? ਚੌ ਚੌਵੀ ਘੰਟੇ ਸਰਵਿਸ ਆ।
ਵਧੀਆ ਵਧੀਆ। ਹਾਂ ਹਾਂ ਵੀ ਮਿੱਤਰੋ, ਚਾਰ ਵੱਜ ਗਏ ਬਾਈ। ਭਈ ਇਹ ਕਹਿੰਦੇ ਜੋਗ ਤਾਂ ਦੇਵਾਂਗੇ ਪਰ ਹਨੇਰਾ ਹੋ ਜੂ। ਉਹ ਕਰਨ ਲੱਗੇ ਗੱਡੀ ਲੋਡ, ਗੱਡੀ ਲਾ ਕੇ ਭਰਨ ਮਿੱਤਰੋ ਇਹ। ਇਹ ਤੋਂ ਬਾਅਦ ਲੱਗ ਚੱਲੂ ਕੰਡਾ, ਲੋਡ ਪੂਰਾ ਫੁੱਲ ਰਹਿੰਦਾ ਕੰਮ ਦਾ ਇਹਨਾਂ ਦੇ। ਹਾਂਜੀ, ਕੈਮੀ ਗੱਡੀ ਆਪਣੀ ਇਹ?
ਹਾਂਜੀ,
ਕੈਮੀ ਗੱਡੀ ਹੈ? ਦੂਜੀ ਗੱਡੀ ਆ ਮਿੱਤਰੋ।
ਦੂਜੀ ਗੱਡੀ।
ਹੌਸਲਾ ਜਿਹਾ ਹੁੰਦਾ ਪੂਰਾ ਵੀ ਗੱਡੀਆਂ ਲਾ ਕੇ ਗੱਡਾਂ ਫਿਰ ਮੁੱਲ ਪੈ ਜਾਂਦਾ ਨਾ ਤੁਹਾਡਾ।
ਹਾਂਜੀ।
ਇੱਥੇ ਤੱਕ ਪੈਸੇ ਬਣ ਗਏ ਤੁਹਾਨੂੰ ਐ ਜਦੋਂ ਗੱਡੀ ਚ ਆਹ ਕਰਤਾ ਲੋਡ। ਆਏ ਆ ਬਾਈ, ਪੂਰੀ ਖੁਸ਼ੀ ਆ ਚਿਹਰੇ ਤੇ। ਇਹ ਤੋਂ ਬਾਅਦ ਲੱਗੂ ਕੰਡਾ ਮਿੱਤਰੋ, ਕਰਨਗੇ ਤਾਂ ਹਨੇਰਾ, ਪਰ ਐ ਵੀ ਤੋਲ ਦੇਣਗੇ, ਤੋਲ ਤਾਂ ਦੇਵੋਗੇ। ਆਹ ਢੇਰੀ ਤੇ ਚੱਲ ਪਿਆ ਮਿੱਤਰੋ ਕੰਡਾ, ਠੀਕ ਹੈ। ਇਹ ਤੋਂ ਬਾਅਦ ਆਊਗੀ ਆਪਣੀ ਵਾਰੀ। ਆਹ ਢੇਰੀ ਆ ਬਸ, ਜਦੋਂ ਇਹ ਭਰੀ ਗਈ ਦੋ ਘੰਟੇ ਚ ਭਰ ਦੇਣਗੇ ਕਿ ਤਿੰਨ ਹੈ, ਢਾਈ ਤਾਂ ਲੱਗ ਜਾਣੇ ਹਨਾ। ਸਾਢੇ ਪੰਜ ਵੱਜ ਗਏ, ਅੱਠ ਵਜੇ ਨੂੰ, ਅੱਠ ਅੱਠ ਨੌ ਵਜੇ ਲੱਗੂ ਬਈ ਮਿੱਤਰੋ ਆਪਣੇ ਕੰਡਾ। ਹਾਂ
ਘਰੇ ਆ ਗਏ ਸੀ ਮਿੱਤਰੋ, ਫਿਰ ਆਪਾਂ ਰੋਟੀ ਰੂਟੀ ਖਾ ਕੇ ਕਰਮਨ ਵਰਗੇ ਤਾਂ ਪੈ ਗਏ ਸੀ, ਆਪਾਂ ਚੱਲੇ ਮੰਡੀ।
ਹਾਂ ਵੀ ਮਿੱਤਰੋ, ਹੁਣ ਚੱਲੇ ਆਪਾਂ ਜੀਰੀ ਜੋਖਣ, ਠੀਕ ਹੈ। ਲਾਈਟ ਚੱਲੀ ਜਾਂਦੀ ਹੈ, ਸਾਢੇ ਅੱਠ ਦਾ ਟਾਈਮ ਆ, ਨੌ ਵਜੇ ਕੰਡਾ ਲੱਗੂ ਆਪਣੇ। ਟਾਈਮ ਹੋ ਗਿਆ, ਵੱਜ ਗਏ ਨੇ ਮਿੱਤਰੋ ਨੌ। ਪਹਿਲੀ ਬੋਰੀ ਭਰੀ ਗਈ ਆਪਣੀ ਢੇਰੀ ਦੀ, ਲਾ ਕੇ ਭਰਨ।
भर देना, अभी भर देना, अभी भर देंगे, आधा घंटा में फाइनल।
ਹਾਂ ਮਾਰ ਦੇਂਗੇ, क्या ਬਾਤ ਹੈ। ਹਾਏ ਹਾ ਹਾ, ਕਹਿੰਦਾ ਅੱਧਾ ਘੰਟਾ ਮੈਂ ਫਾਈਨਲ।
उधर सुन लो क्या कहता है।
ਆ ਠੇਕੇਦਾਰ ਹੈ ਜੀ, ਮੇਨ ਕਰਤਾ ਧਰਤਾ ਮੰਡੀ ਦਾ।
लेना वीडियो बनवा ना हो भैया।
ਪੰਡਾ ਬੰਨ ਰਹੇ ਹੋ ਜੀ ਠੇਕੇਦਾਰ ਸਾਹਿਬ, ਕਿੰਨੇ ਤੇ ਬੰਨੋਗੇ ਜੀ?
ठीक है, रुक जाओ, अभी सेट करेंगे उसके बाद खड़ जाओ पाँच मिनट।
ਬਸ ਇਹਨਾਂ ਦੀ ਜ਼ਿੰਮੇਵਾਰੀ ਹੋਊ ਜੀ ਸਾਰੀ, ਕੋਈ ਘਾਟ ਵਾਧ ਹੋਊ। ਚੰਗੀ ਤਰ੍ਹਾਂ ਦੇਖ ਲਓ ਚਿਹਰਾ ਇਹਨਾਂ ਦਾ, ਪੂਰੇ ਸੱਟ ਆ।
यह सरदार जी अपना चूना में जोर नहीं लगता है बंदे को, पूरा सूखा है, पूरा सूखा है।
ਹਾਂ, ਕਿਆ ਬਾਤ, ਪੂਰਾ ਸੁੱਕਾ ਨਾ, ਪੂਰਾ ਸੁਕਾ ਕੇ ਲਿਆਏ ਆਪਾਂ, ਫਿਰ ਐ ਨਹੀਂ ਹੁੰਦਾ।
हम।
ओ नहीं, एक सौ ऊपर है, छह सौ ग्राम का कट्टा, साढ़े सैंतीस की भर्ती, छः
ਪੂਰੇ ਅਠੱਤੀ ਤੇ ਹੈ। ਹਾਂ ਹਾਂ, ਸਾਢੇ ਸੈਂਤੀ ਕੀ ਵਰਤ ਗਈ।
छह सौ ग्राम की कट्टा।
ਹਾਂ ਬਾਈ, ਆ ਅਠੱਤੀ ਇੱਕ ਸੌ ਤੇ ਆ ਮਿੱਤਰੋ, ਦੇਖ ਲਓ ਜਮਾਂ ਸਹੀ। ਦੋਸਤੋ ਤੁਹਾਨੂੰ ਕੰਡਾ ਬੰਨਣ ਦੀ ਬਾਈ ਦੱਸ ਦਿਆਂ, ਠੀਕ ਹੈ। ਕੰਡਾ ਬੰਨਣਾ ਆਪਾਂ ਸੈਂਤੀ ਕਿਲੋ ਦੀ ਭਰਤੀ ਆ, ਛੇ ਸੌ ਗ੍ਰਾਮ ਦਾ ਗੱਟਾ, ਠੀਕ ਹੈ। ਅਠੱਤੀ ਸੌ ਤੇ ਭਰਿਆ ਕਰੋ ਐ। ਇੱਥੇ ਮੰਨ ਲਿਆ ਜਮਾ। ਤੇ ਇੱਧਰ ਬੱਟੇ ਚੈੱਕ ਕਰ ਲਓ, ਵੀਹ ਦਾ ਤੇ ਇੱਕ ਦਸ ਦਾ, ਠੀਕ ਹੈ। ਚੱਕੋ ਮਿੱਤਰੋ, ਐਂ ਤੁਹਾਡਾ ਬੰਨਿਆ ਗਿਆ ਫਿਰ ਜਮਾ ਸਹੀ। ਤੇ ਬਸ ਹੁਣ ਭਰਤੀ ਆਪਣਾ ਪਹਿਲਾ ਗੱਟਾ ਧਰਤਾ। ਹੇ ਵਾਹਿਗੁਰੂ ਕਰੀ ਮਿਹਰ, ਵਧੀਆ ਥਾਵੇਂ ਲੱਗਣਾ ਝੜੀ। ਹੁਣ ਦੱਸ ਦੱਸਾਂਗੇ ਤੁਹਾਨੂੰ ਕਿੰਨੇ ਟਾਈਮ 'ਚ ਭਰ ਦੇਣਗੇ। ਜਮਾ ਨੌ ਵੱਜ ਗਏ, ਨੌ ਵਜੇ ਲੱਗੇ ਨੇ ਭਰਨ। ਕਰਤੀ ਹੈ ਮਿੱਤਰੋ ਪੰਦਰਾਂ ਦੀ, ਪੰਦਰਾਂ ਕੀ ਲਾਈਨ ਕਰਦੀ। ਕੱਲੀ ਕੱਲੀ ਬੋਰੀ ਗਣਿਆਵਾਂਗੇ ਤੁਹਾਨੂੰ ਵੀ ਕਿਵੇਂ ਆ, ਕਿੰਨੀ ਨਿਕਲਦੀ ਹੈ, ਕੀ ਕਹਾਣੀ ਹੈ। ਨਾਲੇ ਦੱਸਾਂਗੇ ਕਿੰਨੇ ਕ ਟਾਈਮ ਤੱਕ ਕੰਡਾ ਲੱਗ ਜੂ। ਜਮਾ ਸਹੀ ਨੌ ਵਜੇ ਲੱਗੇ ਨੇ। ਲਾਈਨ ਵੀ ਪੂਰੀ ਹੋ ਗਈ ਮਿੱਤਰੋ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ। ਕਿਆ ਢੇਰ ਜਾ ਵੀ ਘੱਟ ਹੀ ਐਤਕੀ ਝਾੜ ਬਾਈ। ਪੌਦੀ ਦੱਸਦਾ ਸੀ ਨਾ ਤੁਹਾਨੂੰ, ਕਿਹਾ ਤਾਂ ਹੈਗਾ ਜੀ ਘੱਟ ਆ ਘੱਟ ਆ। ਚਲੋ ਚੰਗੇ ਥਾਵੇਂ ਲੱਗਣ, ਜਿਵੇਂ ਪਹਿਲਾਂ ਕਿਹਾ ਸੀ। ਇੱਕ ਦੋ ਤਿੰਨ ਚਾਰ ਪੰਜ ਛੇ, ਛੇ ਲਾਈਨਾਂ ਹੋ ਗਈ। ਔਰ ਕੰਡਾ ਵੀ ਆਪਾਂ ਪੱਟ ਕੇ ਦੂਜੇ ਥਾਵੇਂ ਲਾ ਲਿਆ ਮਿੱਤਰੋ। ਇੱਥੋਂ ਪੱਟ ਲਿਆ, ਹੁਣ ਦੂਜੇ ਥਾਵੇਂ ਲਾਤਾ। ਦੂਰੀ ਵਾਰ ਬੰਨ ਲਿਆ ਮਿੱਤਰੋ ਇਧਰ ਨੂੰ ਕਰਕੇ ਕੰਡਾ, ਤੁਹਾਨੂੰ ਪਹਿਲਾਂ ਦੱਸਿਆ ਹੀ ਹੋਇਆ। ਦੇਖੋ ਠੇਕੇਦਾਰ, ਆਹ ਦੇਖੋ ਮਿੱਤਰੋ, ਪੰਦਰਾਂ ਪੰਦਰਾਂ ਦੀ ਲਾਈਨ ਸੀ, ਪਤਾ ਹੀ ਆ ਤੁਹਾਨੂੰ, ਠੀਕ ਹੈ। ਹਾਂ
मारो गिनती सरदार जी।
ਹਾਂ ਹਾਂ ਮਾਰ ਰਹੇ ਹਾਂ, ਮਾਰ ਰਹੇ ਹਾਂ, ਮਾਰ ਰਹੇ ਹਾਂ। ਦੋ ਸੌ ਪੰਜ ਹੋ ਗਿਆ।
कोई नहीं लीजिए, मेरा भी फोटो ले लो, कोई
ਹਾਂ ਠੇਕੇਦਾਰ,
हाँ जी,
दिक्कत नहीं है।
ਕਿੰਨੇ ਹੋ ਗਏ ਗੱਟੇ ਆਪਣੇ ਸਾਰੇ?
वो पर्ची काट रहा है हमारे मुनीम जी।
ਮਨੀਮ ਜੀ ਪਰਚੀ ਕੱਟ ਰਹੇ ਨੇ।
हाँ जी हाँ जी,
ਖੁਸ਼ ਆ ਹੁਣ ਤੂੰ? ਤੈਨੂੰ ਦਾਣੇ ਬਹੁਤ
हाँ खुश है,
खुश है जी, खुश है जी, छोड़ दिया तो खुश है, पूरा
ਛੋੜ ਦਈਏ ਖੁਸ਼
ठीक है जी,
खुश है हम लोग।
ਪੂਰਾ? ਐ ਤਾਂ ਨਹੀਂ ਕੋਈ ਡਿੱਕਾ?
नहीं नहीं, कोई कोई चक्कर नहीं जी।
ਤੂੰ ਵੀ ਬੋਲ ਪਾ ਹੁਣ ਠੇਕੇਦਾਰ, ਕੋਈ ਡਿੱਕਾ ਤਾਂ ਨਹੀਂ?
ठीक है जी।
ठीक है जी, हाँ जी हाँ जी हाँ जी।
ਪੂਰੇ ਖੁਸ਼ ਹੋ? ਕਹਿੰਦੇ ਪੂਰੇ ਖੁਸ਼ ਹਾਂ।
ਬਹੁਤ ਛੱਡਿਆ ਦਾਣੇ ਬਈ, ਬਹੁਤ ਛੱਡਿਆ ਦਾਣੇ ਗਰੀਬਾਂ हाँ।
ਹੈ ਬਹੁਤ ਸਾਡੇ ਨਾ, ਨਾਲੇ ਘੱਟ ਨਿਕਲਦੀ ਹੈ ਫਿਰ ਵੀ ਆਪਾਂ ਵੀ ਠੀਕ ਹੈ।
ਹਾਂ, हम लोग खुश हैं पूरा सरदार जी,
ਬਸ ਖੁਸ਼ੀ ਚਾਹੀਦੀ ਯਾਰ। ਉਹ ਪਵਾ ਦਿਓ ਮੇਰਾ,
गरीब बंदा के गरीब बंदा के अगले तू छोड़ दिया तो क्या हो जाता।
ਕੋਈ ਚੱਕਰ ਨਹੀਂ ਯਾਰ।
ਅੱਗੇ ਨੂੰ ਰੱਬ ਵੱਧ ਕਰੂਗਾ।
ਹਾਂ
हम चावल खा रहे हैं इसमें से निकाल निकाल के, ठीक है।
ਹੂੰ ਉਹ ਭਾਵੇਂ ਬਿਮਾਰ ਕਰ ਦਿੰਦੇ ਆ, ਮੈਥੋਂ ਵੀ ਖਾਦੇ ਜਾਂਦੇ ਨੇ।
ਖਾਧਿਆਂ ਨੇ ਮਤਲਬ।
ਜਮਾ ਪਰਚੀ ਦਿਖਾਵਾਂਗੇ ਬਾਈ ਤੁਹਾਨੂੰ, ਆਹ ਦੇਖ ਲਓ।
ਕੀ ਨਾਮ ਆ?
ਮਨਪ੍ਰੀਤ ਸਿੰਘ। ਮਿੱਤਰੋ ਆਪਣੇ ਆਹ ਸੀ ਪਰਚੀ ਬਾਈ, ਜਿਵੇਂ ਤੁਹਾਨੂੰ ਕਿਹਾ ਸੀ ਜਮਾ ਹੀ ਦਿਖਾਵਾਂਗੇ। ਦੋ ਸੌ ਪੰਜ ਗੱਟੇ ਹੋ ਗਏ ਵੀਹ ਕਿਲੋ ਉੱਤੇ, ਤੇ ਆਹ ਗੱਟੇ ਆਪਾਂ ਨੂੰ ਉਹ ਹੋਏ ਸੀ ਵੀ ਝਾੜ ਝਗੜਾ ਕੇ ਲਿਆਏ ਆ ਜਿਹੜੇ, ਠੀਕ ਹੈ।
ਆੜਤੀ ਫਿਰ ਆ ਗਿਆ ਮੈਂ ਵੀ। ਆਓ ਆਪਾਂ ਗੱਡੀ 'ਚ ਧਰਾ ਲੈਨੇ ਆ ਉਹੀ ਚਾਰ ਗੱਟੇ ਯਾਰ। ਚੱਕੋ ਮਿੱਤਰੋ, ਧਰ ਲਏ ਆਪਣੇ ਚਾਰ ਗੱਟੇ ਜਿਹੜੇ ਹੈਗੇ ਸੀ, ਦੋ ਇੱਧਰ ਧਰ ਲਏ ਪਿੱਛੇ। ਠੀਕ ਹੈ, ਟਾਈਮ ਹੋ ਗਿਆ ਸਾਢੇ ਦਸ। ਚੰਗਾ ਵੀ ਠੇਕੇਦਾਰ, बहुत अच्छा लगा यार, मिलते हैं अगले साल। ब्लॉग देखना, लाइक करना, शेयर करना, ठीक है?
ठीक है।
ब्लॉग लाइक करना, शेयर करना, ओके।
अब पढ़ना दे दो।
पढ़ना, हाँ।
सरदार जी।
हाँ।
अगले साल तो एक और था वीडियो बनाने वाला।
हाँ ना- हाँ।
आप ही थे? अरे यार।
ਉਹ ਦੇਖੀ।
और सरदार जी तो बहुत वीडियो बना रहा था। अच्छा अच्छा।
ਹਾਂ।
यही है।
ਚੱਲ ਫਿਰ ਠੀਕ ਹੈ, ਚੰਗਾ ਵੀਰੇ।
ठीक है सरदार जी, आपके पास धन्यवाद।
ਚੰਗਾ ਜੀ, ਚੰਗਾ।
धन्यवाद।
ਓਕੇ ਜੀ, ਬਹੁਤ ਵਧੀਆ ਰਿਹਾ ਬਈ ਸਾਡਾ ਐਕਸਪੀਰੀਅੰਸ। ਜਿਵੇਂ ਠੇਕੇਦਾਰ ਕਹਿੰਦਾ ਸੀ ਵੀ ਉਦੋਂ ਹੀ ਭਰ ਕੇ ਤੋਲਾਂਗੇ, ਉਹੀ ਕੰਮ ਆ ਯਾਰ, ਇੱਕ ਰਾਤਾਂ ਫਿਰ ਕੋਈ ਗੱਲ ਨਹੀਂ ਹੁੰਦੀ। ਚੰਗਾ ਜੀ। ਸਾਢੇ ਗਿਆਰਾਂ ਵਜੇ ਨੂੰ ਮਿੱਤਰੋ ਆ ਗਏ ਸੀ ਘਰ। ਕਿਵੇਂ ਰਿਹਾ ਅੱਜ ਦਾ ਬਲੌਗ ਦੱਸਿਓ, ਕਮੈਂਟ ਜ਼ਰੂਰ ਕਰਿਓ। ਤੁਹਾਡੀ ਕਿੰਨੀ ਕੁ ਨਿਕਲਦੀ ਜੀਰੀ ਇਹ ਵੀ ਦੱਸਿਓ। ਸਾਡੀ ਤੁਹਾਨੂੰ ਦਿਖਾ ਦੀ ਪਰਚੀ ਤੁਹਾਡੇ ਸਾਹਮਣੇ ਆ, ਵਾਹਣ ਤੁਹਾਡੇ ਸਾਹਮਣੇ ਆ, ਠੀਕ ਹੈ। ਓਕੇ ਜੀ, ਗੁੱਡ ਨਾਈਟ।
ਡੇਢ ਵੱਜ ਗਿਆ ਸੀ ਮਿੱਤਰੋ ਬਲੌਗ ਐਡਿਟ ਕਰਦਿਆਂ ਨੂੰ। ਆ ਲਾ ਲਓ ਹਿਸਾਬ ਕਿਤਾਬ, ਦੋ ਸੌ ਪੰਜ ਗੱਟੇ ਵੀਹ ਕਿਲੋ, ਤਿੰਨ ਕਿੱਲਿਆਂ ਚੋਂ ਉਣੱਤਰ ਕੁ ਗੱਟੇ ਦੀ ਬਹਿੰਦੀ ਹੈ, ਤਿੰਨ ਗੱਟੇ ਫੂਸਰੇ, ਉਹੀ ਸੱਤਰ ਕੁ ਗੱਟਿਆਂ ਦੀ ਨਿਕਲੀ ਹੈ ਯਾਰ।